8000 ਕਰੋੜ ਰੁਪਏ ਆਪਣਾ ਇਹ ਰੋਕੀ ਬੈਠੇ ਕੇਂਦਰ ਵਾਲੇ, ਜਿਹ 'ਚੋਂ 5500 ਕਰੋੜ ਤਾਂ ਕੱਲਾ ਰੂਰਲ ਡਿਵੈਲਪਮੈਂਟ ਫੰਡ ਦਾ, ਮੰਡੀਕਰਨ ਬੋਰਡ ਦਾ। ਉਹ ਰੋਕਿਆ ਕਿਉਂ ਸੀ? ਕੈਪਟਨ ਅਮਰਿੰਦਰ ਨੇ ਗਲਤ ਜਗ੍ਹਾ ਤੇ ਵਰਤ ਲਿਆ, ਕਿਤੇ ਹੋਰ ਵਰਤ ਲਿਆ, ਉਹਨਾਂ ਨੇ ਪੈਸੇ ਰੋਕਤੇ। ਪੈਸੇ ਰੋਕਤੇ। ਜਦੋਂ ਅਸੀਂ ਗਏ ਤਾਂ ਮੈਨੂੰ ਕਹਿੰਦੇ ਜੀ ਵਿਧਾਨ ਸਭਾ 'ਚ ਰੂਲ ਬਦਲੋ ਕਿ ਸਿਰਫ ਪੈਸਾ ਮੰਡੀਆਂ ਨੂੰ ਜਾਣ ਵਾਲੀਆਂ ਸੜਕਾਂ ਜਾਂ ਮੰਡੀਆਂ ਦੀ ਅਪਗ੍ਰੇਡੇਸ਼ਨ ਤੇ ਹੀ ਲੱਗੂਗਾ। ਮੈਂ ਵਿਧਾਨ ਸਭਾ 'ਚ ਲਿਆਂਦਾ, ਮੈਂ ਕਿਹਾ ਹਾਂ, ਅਸੀਂ ਲਾਉਣੇ ਹੀ ਮੰਡੀਆਂ ਤੇ ਆ, ਮੰਡੀਆਂ ਨੂੰ ਜਾਣ ਵਾਲੀਆਂ 67,000 ਕਿਲੋਮੀਟਰ ਸੜਕਾਂ ਉਹਨਾਂ ਨੂੰ ਬਣਾਉਣਾ ਆਪਾਂ ਨੇ। ਅਸੀਂ ਰੂਲ ਬਦਲਤਾ। ਅਸੀਂ ਕਿਹਾ ਦੇ ਦਿਓ। ਕਹਿੰਦੇ ਨਾ, ਮੰਡੀ ਦਾ ਟੈਕਸ ਕਹਿੰਦੇ ਜ਼ੀਰੋ ਕਰਾਂਗੇ। ਮੈਂ ਕਿਹਾ ਜੀ ਪਹਿਲਾਂ 3% ਹੈ, ਜ਼ੀਰੋ ਕਿਵੇਂ ਕਰ ਦੋਗੇ ਤੁਸੀਂ? ਕਹਿੰਦੇ ਨਾ, हम दूसरे स्टेटों को ਜ਼ੀਰੋ ਦੇ ਰਹੇ। ਮੈਂ ਕਿਹਾ ਨਾ, ਫਿਰ ਐ ਨਹੀਂ ਚੱਲਣਾ ਕੰਮ, ਠੀਕ ਹੈ ਨਾ? 5500 ਕਰੋੜ ਕੈਪਟਨ ਹੋਰਾਂ ਦੀਆਂ ਗਲਤੀਆਂ ਕਰਕੇ ਉੱਥੇ ਰੋਕਿਆ ਪਿਆ। ਹੁਣ ਕੈਪਟਨ ਉਸੇ ਪਾਰਟੀ ਚਲਾ ਗਿਆ, ਕਰਵਾਵੇ ਨਾ ਕਲੀਅਰ ਉੱਥੋਂ, ਸੁਨੀਲ ਜਾਖੜ ਕਰਵਾਵੇ ਨਾ ਕਲੀਅਰ ਹੋਏ ਪੈਸਾ। ਆ ਜਿਹੜੇ ਮਨਪ੍ਰੀਤ ਬਾਦਲ ਹੋਰੀ ਕਰਾਉਣ ਨਾ ਉੱਥੇ ਪੈਸਾ ਕਿ ਭਈ ਪੰਜਾਬ ਦਾ ਪੈਸਾ ਦਿਓ। ਤੁਸੀਂ ਪੰਜਾਬ ਦੇ ਹੋ ਕੇ ਤੁਸੀਂ ਪੰਜਾਬ ਦੀ ਗੱਲ ਨਹੀਂ ਕਰ ਰਹੇ। ਫਿਰ ਐਨਐਚਐਮ ਦਾ, ਨੈਸ਼ਨਲ ਹੈਲਥ ਮਿਸ਼ਨ ਦਾ, ਆਹ ਹਸਪਤਾਲਾਂ ਦਾ ਉਹ ਰੋਕ ਰੱਖਿਆ।